ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬੁੱਝੋ ਬੁਝਾਰਤ ਤੁਹਾਡੇ ਲਈ ਲੈ ਕੇ ਆਏ ਹਾਂ 10 ਬੁਝਾਰਤਾਂ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਤੇ ਠੀਕ ਹੈ, ਤੁਹਾਡੇ ਕੋਲ 10 ਸੈਕਿੰਡ ਦਾ ਟਾਈਮ ਹੋਇਆ ਕਰੇਗਾ ਤੇ ਤੁਸੀਂ ਦੱਸ ਸਕਦੇ ਹੋ ਕਿ ਹਾਂ ਕੀ ਹੈ। ਮੈਂ ਹਰੀ ਮੇਰੇ ਬੱਚੇ ਕਾਲੇ, ਮੈਨੂੰ ਛੱਡ ਮੇਰੇ ਬੱਚੇ ਖਾ ਲਏ। ਠੀਕ ਹੈ, ਚਲੋ ਸ਼ੁਰੂ ਹੁੰਦਾ ਟਾਈਮ ਤੁਹਾਡਾ। ਇਹਦਾ ਆਨਸਰ ਹੈਗਾ ਏ ਇਲਾਚੀ। ਠੀਕ ਹੈ, ਜਿਹੜੀ ਇਲਾਚੀ ਹੁੰਦੀ ਏ, ਆਪਾਂ ਉਹਦੇ ਕਾਲੇ ਕਾਲੇ ਦਾਣੇ ਹੁੰਦੇ, ਉਹਨਾਂ ਨੂੰ ਖਾ ਲੈਂਦੇ ਹਾਂ ਤੇ ਹਰੇ ਛਿਲਕੇ ਉਹਨਾਂ ਨੂੰ ਛੱਡ ਦਿੰਦੇ ਹਾਂ। ਠੀਕ ਹੈ, ਤੇ ਇਹਦਾ ਇਲਾਚੀ ਸੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿੰਨੀਆਂ ਬੁਝਾਰਤਾਂ ਦਾ ਸਹੀ ਆਨਸਰ ਦਿੱਤਾ ਸੀ, ਕਿੰਨੀਆਂ ਦਾ ਨਹੀਂ। ਤੇ ਅਗਲੀ ਬੁਝਾਰਤ ਹੈਗੀ ਏ ਆਪਣੀ, ਦੂਸਰੇ ਨੰਬਰ ਤੇ ਬੁਝਾਰਤ ਹੈਗੀ ਏ। ਉਹ ਕਿਹੜੀ ਚੀਜ਼ ਹੈ ਜਿਸ ਨੂੰ ਖਾ ਸਕਦੇ ਹਾਂ ਪਰ ਵੇਖ ਨਹੀਂ ਸਕਦੇ? ਉਹ ਕਿਹੜੀ ਚੀਜ਼ ਹੈ ਜਿਸ ਨੂੰ ਖਾ ਸਕਦੇ ਹਾਂ ਪਰ ਵੇਖ ਨਹੀਂ ਸਕਦੇ? ਇਹ ਚਲੋ ਤੁਸੀਂ ਦੱਸ ਸਕਦੇ ਹੋ। ਤੇ ਇਹ ਤੁਸੀਂ ਇਹਦਾ ਕੀ ਸੋਚਿਆ ਹੈ, ਜ਼ਰੂਰ ਦੱਸੋ ਕਮੈਂਟ ਕਰਕੇ। ਤੇ ਇਹਦਾ ਆਨਸਰ ਹੈਗਾ ਵਾ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਖਾ ਸਕਦੇ ਹਾਂ ਪਰ ਵੇਖ ਨਹੀਂ ਸਕਦੇ? ਇਹ ਹੈਗੀ ਹੈ ਸਹੁੰ, ਕਿਉਂਕਿ ਆਪਾਂ ਗੱਲ ਗੱਲ ਤੇ ਕਹਿੰਦੇ ਹਾਂ ਕਿ ਅਸੀਂ ਸਹੁੰ ਖਾਂਦੇ ਹਾਂ, ਸਹੁੰ। ਠੀਕ ਹੈ। ਤੀਸਰੀ ਬੁਝਾਰਤ ਹੈਗੀ, ਝੋਟਾ ਅੰਨ੍ਹਾ ਵੱਟਾਂ ਢੋਂਦਾ ਜਾਂਦਾ ਹੈ। ਜਿਹੜਾ ਕਿ ਝੋਟਾ ਹੁੰਦਾ ਹੈ ਤੇ ਵੱਟਾਂ ਢੋਂਦਾ ਜਾਂਦਾ ਹੈ, ਅੰਨ੍ਹਾ ਝੋਟਾ। ਇਹਦਾ ਟਾਈਮ ਤੁਸੀਂ ਦੱਸੋ। ਇਹਦਾ ਹੈਗਾ ਏ ਆਨਸਰ ਹੈਗਾ ਏ ਸੁਹਾਗਾ। ਠੀਕ ਹੈ, ਜਿਹੜਾ ਸੁਹਾਗਾ ਹੁੰਦਾ ਏ ਜਾਂ ਉਹ ਵੱਟਾਂ ਢੋਂਦਾ ਜਾਂਦਾ ਹੈ, ਠੀਕ ਹੈ, ਟਰੈਕਟਰ ਦੇ ਮਗਰ।
ਇਸ ਤੋਂ ਨੈਕਸਟ ਬੁਝਾਰਤ ਹੈਗੀ ਹੈ, ਖਾਣਾ ਖਾਣ ਆਪ ਗਈ, ਖਾਣਾ ਬਣ ਗਈ ਆਪ, ਸਖੀਆਂ ਨੂੰ ਕਹਿੰਦੀ ਜਾਂਦੀ, ਇਹ ਭੋਜਨ ਹੈ ਪਾਪ। ਇਹ ਬਹੁਤ ਹੀ ਸੌਖੀ ਜਿਹੀ ਹੈਗੀ ਹੈ ਤੇ ਤੁਹਾਡਾ ਟਾਈਮ ਸ਼ੁਰੂ ਹੁੰਦਾ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਨੂੰ ਪਤਾ ਸੀ। ਇਹ ਹੁੰਦੀ ਹੈ ਮਛਲੀ। ਠੀਕ ਹੈ, ਜਿਹੜੀ ਮਛਲੀ ਕਿ ਮਤਲਬ ਜਾਂਦੀ ਹੈ ਤੇ ਭੋਜਨ ਬਣ ਕੇ ਆਪ ਆ ਜਾਂਦੀ, ਕਿਉਂਕਿ ਲੋਕੀ ਉਹਨੂੰ ਖਾਂਦੇ ਨੇ, ਇਹ ਤੁਹਾਨੂੰ ਪਤਾ ਹੀ ਹੈ। ਤੇ ਜਿਵੇਂ ਜਾਲ 'ਚ ਫਸ ਕੇ ਬਾਹਰ ਆ ਜਾਂਦੀ ਹੈ, ਠੀਕ ਹੈ, ਤੇ ਆਪ ਖਾਣ ਜਾਂਦੀ ਹੈ। ਤੇ ਚਲੋ ਨੈਕਸਟ ਬੁਝਾਰਤ ਦੇ ਵੱਲ ਆਪਾਂ ਇੱਦਾਂ ਹੀ ਵਧਦੇ ਹਾਂ। ਠੀਕ ਹੈ, ਹੁਣ ਤੁਸੀਂ ਬੁੱਝੋ ਇਹ ਬੁਝਾਰਤ। ਇਹ ਬੁਝਾਰਤ ਹੈਗੀ ਏ, ਇਹ ਬੁਝਾਰਤ ਸ਼ੁਰੂ ਕਰਦੇ ਹਾਂ। ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ, ਇਹ ਤਾਂ ਸਾਰਿਆਂ ਨੂੰ ਹੀ ਪਤਾ ਹੋਏਗਾ। ਟਾਈਮਿੰਗ ਸ਼ੁਰੂ ਹੁੰਦੀ ਹੈ ਹੁਣ।
ਟਾਈਮ ਓਵਰ ਹੁੰਦਾ ਹੈ ਤੇ ਇਹਦਾ ਆਨਸਰ ਹੈਗਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ, ਆਪਣੇ ਸਾਰੇ ਦੇ ਘਰਾਂ ਦੇ ਵਿੱਚ ਹੁੰਦੀ ਹੈ ਸੂਈ ਧਾਗਾ, ਠੀਕ ਹੈ। ਤੇ ਇਹ ਸੂਈ ਧਾਗੇ ਨੂੰ ਇਹਦੀ ਹੈਗੀ ਸੀ ਆਨਸਰ। ਨੈਕਸਟ ਆਪਾਂ ਅੱਗੇ ਵਧਦੇ ਹਾਂ ਇਸ ਨੂੰ। ਨੈਕਸਟ ਬੁਝਾਰਤ ਹੈਗੀ ਹੈ, ਨਾ ਹਿੱਲੇ ਨਾ ਜੁੱਲੇ, ਦਿਨ ਰਾਤ ਚੱਲੇ। ਨਾ ਹਿੱਲੇ ਨਾ ਜੁੱਲੇ, ਦਿਨ ਰਾਤ ਚੱਲੇ। ਟਾਈਮਿੰਗ ਸ਼ੁਰੂ ਹੁੰਦਾ ਹੈ। ਤੁਹਾਡਾ ਟਾਈਮ ਇੱਥੇ ਹੀ ਖਤਮ ਹੁੰਦਾ ਹੈ ਤੇ ਇਹਦਾ ਆਨਸਰ ਹੈਗਾ ਏ ਸੜਕ। ਜਿਹੜੀ ਆਪਣੀ ਸੜਕ ਹੁੰਦੀ ਹੈ, ਨਾ ਉਹ ਹਿੱਲਦੀ ਏ ਤੇ ਨਾ ਹੀ ਜੁੱਲਦੀ ਏ ਤੇ ਪਰ ਦਿਨ ਰਾਤ ਚੱਲਦੀ ਰਹਿੰਦੀ ਹੈ, ਠੀਕ ਹੈ। ਇਹ ਇਹਦਾ ਆਨਸਰ ਸੀ, ਠੀਕ ਹੈ, ਸੜਕ। ਇਹਦਾ ਅਗਲੀ ਬੁਝਾਰਤ ਆਪਣੇ ਕੋਲ ਹੈਗੀ ਏ। ਬੁਝਾਰਤ ਇਸ ਤਰ੍ਹਾਂ ਹੈਗੀ ਆ, ਕਾਲਾ ਸੀ ਕਲੱਟਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਸਿਰ ਤੇ ਵਾਲ ਝਰਦਾ ਸੀ, ਭੱਜ ਗੁੱਥਲੀ ਵਿੱਚ ਵੜਦਾ ਸੀ। ਕਾਲਾ ਸੀ ਕਲੱਟਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਦੇ ਸਿਰ ਤੇ ਵਾਲ ਝਰਦਾ ਸੀ, ਭੱਜ ਗੁੱਥਲੀ ਵਿੱਚ ਵੜਦਾ ਸੀ। ਇਹਦਾ ਆਨਸਰ ਤੁਸੀਂ ਦੱਸ ਸਕਦੇ ਹੋ। ਇਹਦਾ ਆਨਸਰ ਹੈਗਾ ਏ ਕਿ ਉਹ ਇਹਦਾ ਆਨਸਰ ਹੈਗਾ ਏ ਉਸਤਰਾ, ਠੀਕ ਹੈ, ਉਸਤਰਾ ਹੈ ਇਹਦਾ ਆਨਸਰ। ਤੇ ਆਪਾਂ ਇਸੇ ਤਰ੍ਹਾਂ ਹੀ ਨੈਕਸਟ ਬੁਝਾਰਤ ਵੱਲੇ ਵਧਦੇ ਹਾਂ। ਦੁੱਖ ਸੁੱਖ ਦਾ ਮੈਂ ਜੀਵਨ ਸਾਥੀ, ਹਰਦਮ ਸਾਥ ਨਿਭਾਉਂਦਾ ਹਾਂ, ਇੱਕ ਪਲ ਵੀ ਮੈਂ ਜੁਦਾ ਨਾ ਹੋਵਾਂ ਹਾਂ, ਵੱਡਾ ਛੋਟਾ ਬਣ ਜਾਂਦਾ ਹਾਂ। ਠੀਕ ਹੈ, ਤੇ ਇਹਦਾ ਟਾਈਮਿੰਗ ਸ਼ੁਰੂ ਹੁੰਦਾ ਹੈ। ਕਹਾਵਤ ਇਸ ਤਰ੍ਹਾਂ ਸੀ, ਦੁੱਖ ਸੁੱਖ ਦਾ ਮੈਂ ਜੀਵਨ ਸਾਥੀ ਹਾਂ, ਹਰਦਮ ਸਾਥ ਨਿਭਾਉਂਦਾ ਹਾਂ, ਇੱਕ ਪਲ ਵੀ ਮੈਂ ਜੁਦਾ ਨਾ ਹੋਵਾਂ ਹਾਂ, ਵੱਡਾ ਛੋਟਾ ਬਣ ਜਾਂਦਾ ਹਾਂ। ਇਹਦਾ ਆਨਸਰ ਹੈਗਾ ਸੀ ਪਰਛਾਵਾਂ, ਠੀਕ ਹੈ, ਪਰਛਾਵਾਂ ਵੱਡਾ ਛੋਟਾ ਹੋ ਜਾਂਦਾ ਏ ਤੇ ਇਸੇ ਕਰਕੇ ਇਹਦਾ ਪਰਛਾਵਾਂ। ਤੇ ਅਗਲੀ ਬੁਝਾਰਤ ਹੈਗੀ ਹੈ, ਦੂਰ ਨਾ ਜਾਵੀਂ ਨੇੜੇ ਜਾਵੀਂ, ਬਾਦਸ਼ਾਹ ਦੇ ਡੇਰੇ ਜਾਵੀਂ, ਜਿਸ ਵਿੱਚ ਗਿਟਕ ਨਾ ਹੋਵੇ ਉਹ ਫਲ ਲੈ ਆਵੀਂ। ਇਹਦਾ ਆਨਸਰ ਉਹ ਦੇ ਦਿਓ ਜਲਦੀ ਜਲਦੀ।
ਦੂਰ ਨਾ ਜਾਵੀਂ, ਨੇੜੇ ਜਾਵੀਂ, ਬਾਦਸ਼ਾਹ ਦੇ ਡੇਰੇ ਜਾਵੀਂ, ਜਿਸ ਵਿੱਚ ਗਿਟਕ ਨਾ ਹੋਵੇ, ਉਹ ਫਲ ਲੈ ਆਵੀਂ। ਠੀਕ ਹੈ, ਇਹਦਾ ਆਨਸਰ ਹੈਗਾ ਏ ਕਿ ਗੜੇ। ਠੀਕ ਹੈ, ਇਹਦੇ ਕੋਈ ਗਿਟਕ ਨਹੀਂ। ਅਗਲੀ ਬੁਝਾਰਤ ਆਪਣੇ ਕੋਲ ਹੈਗੀ ਹੈ, ਇੱਕ ਧਨੁਸ਼ ਹੈ ਸਭ ਨੂੰ ਭਾਉਂਦਾ, ਪਰ ਲੜਨ ਦੇ ਕੰਮ ਨਾ ਆਉਂਦਾ। ਇੱਕ ਧਨੁਸ਼ ਹੈ ਸਭ ਨੂੰ ਭਾਉਂਦਾ, ਪਰ ਲੜਨ ਦੇ ਕੰਮ ਨਾ ਆਉਂਦਾ। ਇਹਦਾ ਆਨਸਰ ਹੈਗਾ ਏ
ਇਹਦਾ ਆਨਸਰ ਹੈਗਾ ਏ ਸਤਰੰਗੀ ਪੀਂਘ, ਜਿਹੜੀ ਕਿ ਆਪਾਂ ਵੇਖਦੇ ਹਾਂ ਤੇ ਆਪਾਂ ਨੂੰ ਬਹੁਤ ਵਧੀਆ ਲੱਗਦੀ, ਪਰ ਉਹ ਆਪਣੇ ਕਿਸੇ ਕੰਮ ਨਹੀਂ ਆਉਂਦੀ। ਠੀਕ ਹੈ, ਤੇ ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।